ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ ਨਿਹਾਰੀ। ਸਿੱਖਾਂ ਨੂੰ ਪੁੱਛਿਆ ਬੇਨਤੀ ਕਰਕੇ, ਮਹਾਰਾਜ ਛੇ ਸਰੂਪਾਂ ਤੱਕ ਅਸੀਂ ਦਰਸ਼ਨ ਦੱਸੇ ਦੇਖੇ ਹੈ, ਅੱਜ ਛੇਵੇਂ ਸਰੂਪ ਚ ਆ ਕੇ ਦਰਸ਼ਨ ਕਰ ਰਹੇ ਹਾਂ, ਅੱਗੇ ਵਾਸਤੇ ਮਹਾਰਾਜ ਕਿੰਨੇ ਸਰੂਪ ਧਾਰਨ ਕਰੋਗੇ? ਤਾਂ ਸਿੱਖਾਂ ਦੇ ਪੁੱਛਣ ਤੋਂ ਗੁਰੂ ਮਹਾਰਾਜ ਸਾਹਿਬ ਉਸ ਵੇਲੇ ਅਗਮ ਅਗੋਚਰ ਸਤਿਗੁਰੂ ਮੁਖ ਤੋਂ ਬੋਲੇ ਸੁਣੋ ਸੰਸਾਰੀ। ਅਗਮ ਅਗੋਚਰ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਜੀ ਮੁਖੋਂ ਇਹ ਬਚਨ ਬੋਲੇ, ਫਿਰ ਸੰਸਾਰ ਦੀ ਮਰਜ਼ਾਦਾ ਨੂੰ ਪੁੱਛਣ ਵਾਲੇ ਗੁਰਸਿੱਖੋ, ਇਹ ਭਾਈ ਗ੍ਰਸਤ ਆਦਿਕਾਂ ਦੇ ਪਰਿਵਾਰ 'ਚ ਰਹਿਣ ਵਾਲੇ ਗੁਰਸਿੱਖੋ ਸੁਣੋ, ਅਸੀਂ ਬਚਨ ਤੁਹਾਨੂੰ ਦੱਸਦੇ ਹਾਂ। ਕਲਯੁਗ ਪੀੜ੍ਹੀ ਸੋਢੀਆਂ ਨਿਹਚਲ ਨੀਂਵ ਉਸਾਲ ਖਿਲਾਰੀ। ਕਲਯੁਗ ਵਿੱਚ ਸੋਢ ਵੰਸ਼ ਵਿੱਚ ਹੀ ਮਹਾਰਾਜ ਸਾਹਿਬ ਸਾਰੇ ਸਰੂਪ ਧਾਰਨਗੇ ਜਿੰਨੇ ਧਾਰਨ ਕਰਨੇ। ਇਸ ਪ੍ਰਕਾਰ ਸਾਹਿਬ ਸੰਗਤ ਜੀ ਹਜ਼ੂਰ ਨੇ ਜਦੋਂ ਬਚਨ ਕੀਤੇ, ਮਹਾਰਾਜ ਕਿੰਨੇ ਕੁ ਸਰੂਪ ਧਾਰੋਗੇ? ਤਾਂ ਮਹਾਰਾਜ ਕਹਿੰਦੇ ਨਿਹਚਲ ਨੀਂਵ ਸੋਢ ਵੰਸ਼ ਦੀ ਅਚਲ ਨੀਂਵ ਰਹੇਗੀ ਅਤੇ ਉਸਾਰ ਕਰਕੇ ਇਸ ਪ੍ਰਕਾਰ ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਹੁਣ ਤਾਂ ਜੁਗਾਂ ਜੁਗਾਂ ਆਪਦੇ ਭਗਤਾਂ ਦੇ ਰੱਖਿਆ ਵਾਸਤੇ ਅਵਤਾਰ ਮਹਾਰਾਜ ਸਾਹਿਬ ਧਾਰਦੇ ਹਨ। ਜਿਵੇਂ ਸਤਯੁਗ ਵਿੱਚ, ਤ੍ਰੇਤੇ 'ਚ, ਦੁਆਪਰ 'ਚ, ਕਲਯੁਗ ਵਿੱਚ ਧਾਰਨ ਕੀਤੇ ਸਰੂਪ, ਉਸੇ ਪ੍ਰਕਾਰ ਪਰ ਹੁਣ ਸੋਢ ਬੰਸ ਦੇ ਅੰਦਰ ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਯੁੱਗ ਦੋ, ਇੱਕ ਸਾਡਾ ਸਰੂਪ, ਸੱਤ ਤੋਂ ਬਿਨਾਂ ਸੱਤਵਾਂ ਸਰੂਪ ਗੁਰੂ ਹਰਰਾਏ ਸਾਹਿਬ ਜੀ ਤੇ ਅੱਠਵਾਂ ਸਰੂਪ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਜੀ, ਨੌਵਾਂ ਸਰੂਪ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਦਸਵਾਂ ਸਰੂਪ ਸ੍ਰੀ Guru_Gobind_Singh ਸਾਹਿਬ ਜੀ। ਯੁੱਗ ਦੋ ਤੇ ਯੁੱਗ ਦੋ, ਇਸ ਪ੍ਰਕਾਰ ਚਾਰ ਸਰੂਪ ਹੋਰ ਧਾਰਨ ਕਰਾਂ। ਇਹ ਬਚਨ ਕੀਤੇ ਮਹਾਰਾਜ। ਚਾਰ ਸਰੂਪ ਧਾਰ ਕੇ ਫੇਰ ਕੀ ਕੌਂਤਕ ਕਰੋਗੇ? ਕਹਿੰਦੇ ਨਿਹਚਲ ਨੀਂਵ ਉਸਾਰ ਖਿਲਾਰੀ। ਇਹ ਕਲਯੁਗ ਜਿਹੜੀ ਸੋਢੀਆਂ ਦੀ ਪੀੜ੍ਹੀ ਹੈ ਨਾ, ਇਹਨੂੰ ਨਿਹਚਲ ਰੱਖ ਕੇ ਨਿਉ ਨੂੰ, ਇਹ ਨਿਉ ਰੱਖਣ ਵਾਸਤੇ ਉਸ ਵੇਲੇ ਇਸ ਬੰਸ ਨੂੰ ਖਿਲਾਰ ਦਿਆਂਗੇ, ਖਾਲਸਾ ਰੂਪ ਵਿੱਚ ਪ੍ਰਗਟ ਕਰਾਂਗੇ ਅਤੇ ਸਰਬੰਸ ਨੂੰ ਬਾਹਰ ਕਰਕੇ ਨਿਵਾਂ ਵਿੱਚ ਸਾਹਿਬਜ਼ਾਦੇ ਚਿਣੇ ਜਾਣਗੇ, ਦੋ ਸਾਹਿਬਜ਼ਾਦੇ ਚਮਕੌਰ ਸਾਹਿਬ ਸ਼ਹੀਦ ਹੋਣਗੇ। ਕਿਉਂ ਜਿਹੜੀ ਅਚਲ ਨਿਉ ਹੈ ਇਹਨੂੰ ਪੰਥ ਰੂਪ ਵਿੱਚ ਖਿਲਾਰ ਦਿਆਂਗੇ, ਖਾਲਸਾ ਪੰਥ ਰੂਪ ਅੰਦਰ ਪ੍ਰਗਟ ਕਰਾਂਗੇ। ਬਾਣੀ ਨੂੰ ਗੁਰਤਾ ਬਾਣੀ ਗੁਰੂ ਗੁਰੂ ਹੈ ਬਾਣੀ ਚੌਥੇ ਪਾਤਸ਼ਾਹ ਨੇ ਕਿਹਾ ਵਿੱਚ ਬਾਣੀ ਅੰਮ੍ਰਿਤ ਸਾਰੇ Gurbani ਕਹੈ ਸੇਵਕ ਜਨ ਮਾਨੈ ਪ੍ਰਤਾਪ ਗੁਰੂ ਨਿਸਤਾਰੇ। ਇਸ ਪ੍ਰਕਾਰ ਭਈ ਕੌਂਤਕ ਕਰਾਂਗੇ, ਇਸ ਪ੍ਰਕਾਰ ਚਾਰ ਸਰੂਪ ਹੋਰ ਧਾਰਨ ਕਰਾਂਗੇ ਸ੍ਰਿਸ਼ਟੀ ਦੀ ਰੱਖਿਆ ਕਰਨ ਵਾਸਤੇ। ਉਂਝ ਤਾਂ ਜੁਗਾਂ ਜੁਗਾਂ 'ਚ ਆਪਦੇ ਭਗਤਾਂ ਦੀ ਰੱਖਿਆ ਕਰਨ ਵਾਸਤੇ ਜਦੋਂ ਵੀ ਲੋੜ ਪੈਂਦੀ ਹੈ ਉਦੋਂ ਆਪਦਾ ਅਨਕ ਰੂਪ ਖਨਮੈ ਕੋਲੋਂ ਧਾਰ ਦਾ ਧਾਰ ਲੈਂਦੇ ਹੈ। ਅਰੇ ਦਸਾਂ ਸਰੂਪਾਂ ਦੀ ਮਰਜ਼ਾਦਾ ਕਾਇਮ ਕਰਾਂਗੇ ਸੰਸਾਰ ਦੇ ਅੰਦਰ। ਇਹ ਛੇਵੇਂ ਪਾਤਸ਼ਾਹ ਨੂੰ ਸਿੱਖਾਂ ਨੂੰ ਪੁੱਛਿਆ ਸੀ, ਜਿਹਨਾਂ ਸਤਿਗੁਰਾਂ ਦਾ ਅੱਜ ਅਵਤਾਰ ਧਾਰਨ ਦਾ ਗੁਰਪੁਰਬ ਹੈ, ਉਹਨਾਂ ਨੇ ਉਹ 10 ਸਰੂਪ ਧਾਰਾਂਗੇ। ਇਹ ਬਚਨ ਕੀਤੇ ਸਨ ਭਾਈ ਗੁਰਦਾਸ ਸਾਹਿਬ ਜੀ ਨੇ।
ਛੇਵੇਂ ਪਾਤਸ਼ਾਹ ਦੀ ਹਜ਼ੂਰੀ 'ਚ ਦਰਸ਼ਨ ਕਰਦਿਆਂ ਹੋਇਆਂ ਜੋ ਸਤਿਗੁਰਾਂ ਦੇ ਮੁਖੋਂ ਬਚਨ ਸੁਣੇ ਹੈ, ਉਹ ਭਾਈ ਸਾਹਿਬ ਲਿਖੇ ਹੈ। ਕਿਉਂ ਚਾਰ ਸਰੂਪ ਹੋਰ ਧਾਰਾਂਗੇ, ਸੱਤਵਾਂ, ਅੱਠਵਾਂ, ਨੌਵਾਂ ਤੇ ਦਸਵਾਂ। ਫਿਰ ਇਹ ਕਲਯੁਗ ਦੇ ਵਿੱਚ ਜਿਹੜੀ ਪੀੜ੍ਹੀਆਂ ਸੋਹਣੀਆਂ ਦੀ ਪੀੜ੍ਹੀ 'ਚ ਗੁਰਿਆਈ ਆਉਂਦੀ ਹੈ, ਇਹ ਚੱਲ ਨੂੰ ਉਹਨੂੰ ਖਿਲਾਰ ਦਿਆਂਗੇ ਖਾਲਸਾ ਰੂਪ ਵਿੱਚ ਕੁਰਬਾਨੀ ਕਰਕੇ, ਇਹ ਪੰਥ ਰੂਪ ਕਰ ਦਿਆਂਗੇ, ਆਪਣੀ ਸਰਬੰਸ ਨੂੰ ਵਾਰ ਦਿਆਂਗੇ। ਇਹ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ ਸੀ। ਅੱਜ ਜਿਨ੍ਹਾਂ ਦੇ ਅਵਤਾਰ ਧਾਰਨ ਦਾ ਗੁਰਪੁਰਬ ਹੈ ਸਾਧ ਸੰਗਤ ਜੀ, ਉਹਨਾਂ ਨੇ ਮਰਜ਼ਾਦਾ ਦੁਨੀਆ 'ਚ ਕਾਇਮ ਕੀਤੀ ਹੈ, ਖਾਲਸਾ ਰੂਪ ਪ੍ਰਗਟ ਕੀਤਾ ਹੈ, ਬਾਣੀ ਦੀ ਸਾਨੂੰ ਓਟ ਦਿੱਤੀ ਹੈ। ਇਉਂ ਸਤਿਗੁਰੂ ਦੇ ਗੁਰਪੁਰਬ ਮਨਾਉਣੇ ਅਤੇ ਗੁਰੂ ਸਾਹਿਬ ਦੀ ਸਿੱਖੀ ਨੂੰ ਧਾਰਨ ਕਰਨੇ ਕਰਕੇ ਅਸੀਂ ਜੰਮਣ ਮਰਨ ਤੋਂ ਛੁਟਕਾਰਾ ਪਾਵਾਂਗੇ। ਹੁਣ ਗੁਰੂ ਮਹਾਰਾਜ ਸਾਹਿਬ ਦੇ ਪਰਮ ਪਵਿੱਤਰ ਵਿਚਾਰ ਕਥਾ ਨੂੰ ਸਰਵਣ ਕਰੋ ਸੰਤੋ।